ਜਿਹੜਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਊਗਾ, ਉਹਨੂੰ ਸਾਡਾ ਵੀਹ ਹਜ਼ਾਰ ਰੁਪਇਆ ਛੋਟ ਹੋਊਗੀ, ਮੁੱਲ ਪੰਜ ਹਜ਼ਾਰ ਰੁਪਇਆ
ਹਾਂਜੀ, ਠੀਕ ਹੈ ਜੀ। ਲਓ ਲਓ ਵੀ ਮਿੱਤਰੋ, ਖਾਸ ਗੱਲ ਬਾਈ ਉਹਨਾਂ ਨੇ ਕੀਤੀ ਆ ਵੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਉਂਦਾ ਵੀਹ ਹਜ਼ਾਰ ਰੁਪਈਆ ਘੱਟ ਆ, ਵੀਹ ਹਜ਼ਾਰ ਰੁਪਈਆ ਬਾਈ ਛੱਡਣਗੇ ਉਹ ਚੋਂ ਪੰਜ ਲੱਖ ਚੋਂ।
ਤੁਹਾਡਾ ਨਾਂ ਲੈਣ ਤੇ।
ਠੀਕ ਹੈ ਜੀ, ਠੀਕ ਹੈ ਜੀ,
ਛੋਟੀ ਜਿਵੇਂ ਕਿ ਬਿੱਲੀ ਮਿਲਟਰੀ ਵਾਲੀ ਬਿੱਲੀ ਹੁੰਦੀ ਸੀ, ਉਹ ਗੱਡੀ ਬਣਾਈ ਹੈ ਛੋਟੀਆਂ ਲਾਈਟਾਂ 'ਚ।
ਠੀਕ ਹੈ ਜੀ। ਮਿਲਟਰੀ ਵਾਲੀ ਆ ਮਿੱਤਰੋ, ਉੱਤੇ ਵੀ ਆਹ ਫੌਜੀਆਂ ਵਾਂਗੂ ਪਾਇਆ ਹੋਇਆ ਵਾ।
ਪਾਵਰ ਸਟੀਅਰਿੰਗ ਹੈ, ਪਾਵਰ ਕਲੱਚ ਹੈ, ਪਾਵਰ ਹੀ ਬ੍ਰੇਕ ਹੈ, ਪਾਵਰ ਹੀ, ਹਾਂਜੀ ਪਾਵਰ।
ਠੀਕ ਹੈ ਜੀ, ਸਾਰਾ ਕੁਝ ਪਾਵਰ ਹੀ ਆ ਇਹਦਾ ਵੀ। ਠੀਕ ਹੈ ਜੀ। ਤੇ ਇਹ
ਵਿੱਲੀ ਰੀਨਲ ਵਿੱਲੀ ਜੀਪ ਬਣੀ ਵੀ ਹੈ।
ਬਿੱਲੀ ਓਰੀਜਨਲ ਬਿੱਲੀ ਆ ਮਿੱਤਰੋ, ਇਹ ਟਰਬੋ ਇੰਜਨ ਹੈ ਇਹਦਾ ਵੀ।
ਇਹ ਟਰਬੋ ਇੰਜਨ ਹੈ। ਹਾਂਜੀ ਹਾਂਜੀ, ਸਭ ਨਇਆ, ਕਲੱਚ, ਪਾਵਰ ਸਟੀਅਰਿੰਗ ਸਭ ਪਾਵਰ ਹੈ।
ਨਵੀਂ ਬੈਟਰੀ ਪਈ, ਸਾਰਾ ਕੁਝ ਨਵਾਂ
ਠੀਕ ਹੈ ਜੀ। ਇਹਦਾ ਵੀ ਮਿੱਤਰੋ ਹਰੇਕ ਚੀਜ਼ ਪਾਵਰ ਆ, ਸਟੀਅਰਿੰਗ ਹੋ ਗਿਆ, ਬ੍ਰੇਕ ਹੋ ਗਏ, ਹਰੇ ਸਾਰਾ ਕੁਝ ਪਾਵਰ ਆ।
ਇਹ ਸਾਡਾ ਸ਼ੇਰ ਮੁੰਡਾ, ਇਹ ਕਰਦੇ ਹੀ ਤਿਆਰ ਇਦਾਂ ਦੀਆਂ ਗੱਡੀਆਂ।
ਠੀਕ ਹੈ ਜੀ। ਅੱਛਾ ਜੀ, ਇਹ ਮੁੰਡੇ ਨੇ ਤਿਆਰ ਕੀਤੀ ਆ।
ਹਾਂ, ਇਹ ਮੁੰਡੇ ਨੇ ਤਿਆਰ ਕੀਤੀ ਹੱਥੀਂ, ਬਹੁਤ ਮਿਹਨਤੀ ਮੁੰਡਾ ਹੈ ਸਰ।
ਠੀਕ ਹੈ ਜੀ। ਸਾਰੀਆਂ ਗੱਡੀਆਂ ਆਪਾਂ ਜਾਣੀ ਇਹ ਮੁੰਡੇ।
ਹੋਵੇ,
ਅਸੀਂ ਬਾਹਰ ਗੱਡੀਆਂ ਭੇਜਦੇ ਹਾਂ ਜੀ, ਜਿੱਦਾਂ ਅਮੈਰਿਕਾ, ਕਨੇਡਾ।
ਠੀਕ ਹੈ ਜੀ,
ਜੇ ਕਿਸੇ ਨੇ ਤਿਆਰ ਕਰਾਉਣੀ ਆ, ਪੈਟਰੋਲ ਲਿਫਟ ਐਂਡ ਡਰਾਈਵ ਵੀ ਕਰਦੇ ਆ, ਉਹ ਵੀ ਅਸੀਂ ਕਰਕੇ ਦੇਵਾਂਗੇ।
ਠੀਕ ਹੈ ਜੀ,
ਫੋਰ ਵੀਲ ਹੋਵੇ, ਟੂ ਵੀਲ ਹੋਵੇ, diesel, petrol, automatic, ਜਿੱਦਾਂ ਵੀ ਕਹੋਗੇ ਆਰਡਰ ਤੇ ਤਿਆਰ ਕਰਾਂਗੇ।
two wheeler, petrol ਸਾਰੀਆਂ ਆਰਡਰ ਤੇ ਤਿਆਰ ਕਰ।
ਮਿੱਤਰੋ ਖਾਸ ਗੱਲ ਆ ਸਾਰੀ, ਕੋਈ ਨਾਰਮਲ ਗੱਲਾਂ ਨਹੀਂ ਆ, ਬਾਹਰ ਭੇਜਦੇ ਆ ਬਾਈ ਹੁਣੀ ਗੱਡੀਆਂ।
ਬਾਹਰ ਭੇਜਣ ਦਾ ਵੀ ਬੰਦੋਬਸਤ, ਬਾਹਰ ਭੇਜਣ ਦਾ ਵੀ ਬੰਦੋਬਸਤ ਫੁੱਲ ਆ ਸਾਡੇ ਕੋਲ, ਫੁੱਲ ਜ਼ਿੰਮੇਵਾਰੀ।
ਠੀਕ ਹੈ ਜੀ। ਸਾਰੀ ਆਏ ਨਹੀਂਗਾ ਕਾਗਜ਼ ਪੱਤਰ ਤੁਸੀਂ ਤਿਆਰ ਕਰੋਗੇ
ਨਾ ਨਾ, ਫੁੱਲ ਜੀ,
ਸਾਰਾ ਕੁਝ ਤੁਸੀਂ
ਸਾਰੇ।
ਫੁੱਲ ਫੁੱਲ ਸਾਰਾ ਕੁਝ।
ਕਰਨਾ ਬਾਈ, ਕੱਲੇ ਤੁਸੀਂ ਪੈਸੇ,
ਪੈਸੇ ਦੇਣੇ ਅਗਲੇ,
ਠੀਕ ਹੈ ਜੀ।
ਉਹ ਵੀ ਇੱਕ ਵਾਰੀ ਨਹੀਂ, ਤਿੰਨ ਵਾਰੀ ਕਰਕੇ ਪੈਸੇ ਦੇਣੇ ਤੁਸੀਂ।
ਲਓ ਵੀ ਮਿੱਤਰੋ,
ਐ ਨਹੀਂ ਵੀ ਇੱਕ ਵਾਰੀ ਪੈਸੇ ਲਿਆਓ ਗੱਡੀ ਲੈ ਜਾਣਾ, ਤਿੰਨ ਵਾਰੀ ਕਰਕੇ ਤੁਹਾਡੇ ਸਾਹਮਣੇ ਗੱਡੀ ਤਿਆਰ ਕਰਨੀ। ਜਿਵੇਂ ਜਿਵੇਂ ਗੱਡੀ ਦਾ ਕੰਮ ਹੋਈ ਜਾਊ, ਉਦਾਂ ਉਦਾਂ ਤੁਹਾਨੂੰ
ਉਵੇਂ ਮੈਂ ਪੈਸੇ ਲਈ ਜਾਣੇ ਸੀ।
ਠੀਕ ਹੈ ਜੀ,
ਪੈਸੇ ਲਈ ਜਾਣੇ ਨੇ, ਉਦਾਂ ਤੁਹਾਨੂੰ ਗੱਡੀ ਦੀ ਫੋਟੋ ਆਈ ਜਾਣੀਆਂ ਵੀ ਅੱਜ ਆਹ ਕੰਮ ਹੋਇਆ, ਅੱਜ ਆਹ ਕੰਮ।
ਠੀਕ ਹੈ ਜੀ।
ਆ ਕੇ ਚੈੱਕ ਵੀ ਕਰ ਸਕਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੋਗੇ ਦੇ ਵਿੱਚ ਲੈ ਆਏ ਆ ਜੀਪਾਂ ਦੇ ਨਾਲ ਜਿਹੜਾ ਮਸ਼ਹੂਰ ਆ ਜਮਾਂ ਮੋਗਾ, ਉਹ ਸ਼ਹਿਰ ਦੇ ਵਿੱਚ ਲੈ ਆਏ ਆ ਤੇ ਜੀਪਾਂ ਦਿਖਾਉਂਦੇ ਆ ਤੇ ਬਾਈ ਉਹਨਾਂ ਨਾਲ ਮਿਲਾਉਂਦੇ ਆ।
ਸਨਰਾਈਜ਼ ਕਾਰ ਬਾਜ਼ਾਰ।
ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਿਹਤਾਂ ਜੀ?
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਕ ਟਾਈਮ ਤੋਂ ਆਪਾਂ ਜੀਪਾਂ ਬਣਾਉਂਦੇ ਆ ਜੀ?
ਬਹੁਤ ਵਧੀਆ। ਮੈਂ ਉੱਨੀ ਸੌ ਨੱਬੇ ਤੋਂ ਬਣਾਉਣਾ ਜੀ, ਨੱਬੇ ਤੋਂ ਪਹਿਲਾਂ ਬਾਜ਼ਾਰ ਲਾਉਣ ਲੱਗਿਆ ਸੀ।
ਉੱਨੀ ਸੌ ਨੱਬੇ ਤੋਂ। ਮਤਲਬ ਬਹੁਤ ਪੁਰਾਣੇ ਬੰਦੇ ਨਾਲ ਮਿਲਾਇਆ ਤੁਹਾਨੂੰ ਜੀਪਾਂ ਵਾਲੇ ਨਾਲ। ਠੀਕ ਹੈ ਜੀ। ਆਜੋ ਆਪਾਂ ਆਹੀ ਜੀਪ ਦੀ ਗੱਲ ਕਰੀਏ ਤੇ ਇਹ।
ਇਹ ਜੀਪ ਜੀ ਉੱਨੀ ਸੌ ਛਿਆਨਵੇਂ ਮਾਡਲ ਹੈ, ਮਟੈਲਿਕ ਕਲਰ ਹੈ, ਦੋ ਹਜ਼ਾਰ ਉਨੱਤੀ ਤੱਕ ਪਾਸ ਹੈ।
ਹਾਂਜੀ, ਠੀਕ ਹੈ ਜੀ। ਦੋ ਹਜ਼ਾਰ ਉਨੱਤੀ ਤੱਕ ਪਾਸ ਹੈ ਜੀ।
ਡੀ ਹਾਂ ਜੀ, ਟਰਬੋ ਇੰਜਨ ਹੈ, ਡੀ I turbo Bolero the turbo.
ਠੀਕ ਹੈ, D I turbo engine ਹੈ ਜੀ।
ਹਾਂਜੀ ਹਾਂ, ਐਲ ਈ ਡੀ ਲਾਈਟਾਂ ਹੈ, ਬਹੁਤ ਮਹਿੰਗੇ ਟਾਇਰ ਲਾਏ ਹੋਏ ਆ, ਚਿੱਟਾ ਸੁੱਟਾ, ਬਹੁਤ ਸੋਹਣੀ ਲੁੱਕ ਹੈ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮਤਲਬ ਟਾਇਰ ਟੂਰ ਪੂਰੇ ਮਹਿੰਗੇ ਆਏ ਨੇਗਾ, ਨਾਰਮਲ ਟਾਇਰ ਨਹੀਂ ਬਾਈ ਕਹਿੰਦਾ।
ਪੂਰੇ ਮਹਿੰਗੇ ਆ।
ਤੇ ਸੀਟਾਂ ਦੇ ਕਵਰ।
ਇਹਦਾ ਪਾਵਰ ਸਟੀਅਰਿੰਗ ਹੈ, ਪਾਵਰ ਇੰਜਨ ਹੈ ਆਪਣਾ, ਪਾਵਰ ਸਟੀਅਰਿੰਗ ਹੈ, ਪਾਵਰ ਹੀ ਕਲੱਚ ਹੈ, ਪਾਵਰ ਹੀ ਬ੍ਰੇਕ ਹੈ,
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਸਾਰਾ ਕੁਝ ਪਾਵਰ ਆ ਇਹਦਾ, ਇਹ ਗੱਡੀ ਦਾ ਪਾਵਰ ਹੀ ਸਟੀਅਰਿੰਗ ਆ, ਪਾਵਰ ਹੀ ਇੰਜਣ ਆ ਤੇ ਪਾਵਰ ਹੀ ਸਾਰਾ ਕੁਝ।
ਪਾਵਰ ਹੀ ਸਟੀਅਰਿੰਗ ਹੈ।
ਮੰਨ ਲਓ ਵੀ ਉਹ ਕਹਿਣ ਦੀ ਲੋੜ ਹੀ ਜਦੋਂ ਸਾਰਾ ਕੁਝ ਹੀ ਕਹਿਤਾ ਵੀ ਪਾਵਰ ਆ ਇਹਦਾ। ਤੇ ਇਹਦਾ ਮੁੱਲ ਕੀ ਹੋਊਗਾ ਜੀ?
ਮੁੱਲ ਇਹਦਾ ਜੀ ਪੰਜ ਲੱਖ ਰੁਪਈਆ ਦੇਣ ਵਾਲਾ।
ਪੰਜ ਲੱਖ।
ਜਿਹੜਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਊਗਾ, ਉਹਨੂੰ ਸਾਡਾ ਵੀਹ ਹਜ਼ਾਰ ਰੁਪਈਆ ਛੋਟ ਹੋਊਗੀ, ਮੁੱਲ ਪੰਜ ਹਜ਼ਾਰ ਰੁਪਈਆ
ਹਾਂਜੀ, ਠੀਕ ਹੈ ਜੀ। ਲਓ ਲਓ ਵੀ ਮਿੱਤਰੋ, ਖਾਸ ਗੱਲ ਬਾਈ ਉਹਨਾਂ ਨੇ ਕੀਤੀ ਆ ਵੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਉਂਦਾ ਵੀਹ ਹਜ਼ਾਰ ਰੁਪਈਆ ਘੱਟ ਆ, ਵੀਹ ਹਜ਼ਾਰ ਰੁਪਈਆ ਬਾਈ ਛੱਡਣਗੇ ਉਹ ਚੋਂ ਪੰਜ ਲੱਖ ਚੋਂ।
ਤੁਹਾਡਾ ਨਾਂ ਲੈਣ ਤੇ।
ਠੀਕ ਹੈ ਜੀ। ਤੇ ਆਜੋ ਵੀ ਆਹ ਦਿਖਾ ਦਈਏ ਬਾਈ ਹੁਣ ਆਪਾਂ।
ਆਹ ਮਿੱਤਰੋ ਗੱਡੀ ਉਹ ਆ ਜਿਹੜੀ ਤਰਸੇਮ ਜੱਸੜ ਕੋਲੇ ਫਿਲਮ ਦੇ ਵਿੱਚ ਹੁੰਦੀ ਸੀਗੀ, ਪਤਲੇ ਟਾਇਰ ਹੁੰਦੇ ਸੀਗੇ, ਬੜੀ ਘੈਂਟ ਆ ਮਿੱਤਰੋ। ਵੱਖੋ ਵੱਖਰੀ ਗੱਡੀਆਂ ਦੀ ਲੁੱਕ ਆ ਉਹਦੇ। ਹੁਣ ਚੌੜੇ ਟਾਇਰ ਵਧੀਆ ਲੱਗਦੇ, ਇਹਦੇ ਪਤਲੇ ਟਾਇਰ ਦੇਖੋ ਕਿੰਨੇ ਵਧੀਆ ਲੱਗਦੇ। ਇਹਦੀ ਪਾਸਿੰਗ ਕਿਵੇਂ ਹੈ ਜੀ?
ਇਹਦੀ ਪਾਸਿੰਗ ਨਹੀਂ ਜੀ, ਦੋ ਹਜ਼ਾਰ ਮਾਡਲ ਹੈ ਇਹ।
ਹਾਂਜੀ।
ਨੈਟ ਨੈਟ ਤੇ ਬੋਲਦੀ ਆ।
ਹਾਂਜੀ।
ਡੀਆਈ ਟਰਬੋ ਇੰਜਨ ਹੈ, ਸਾਦਾ ਇੰਜਨ ਹੈ, ਬਹੁਤ ਵਧੀਆ ਪਾਵਰ ਇਹਦਾ ਹੈਗਾ ਕਲੱਚ, ਬਹੁਤ ਹੀ ਵਧੀਆ ਗੱਡੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਛੋਟੀ ਜਿਵੇਂ ਕਿ ਬਿੱਲੀ ਮਿਲਟਰੀ ਵਾਲੀ ਬਿੱਲੀ ਹੁੰਦੀ ਸੀ, ਉਹ ਗੱਡੀ ਬਣਾਈ ਹੈ, ਛੋਟੀਆਂ ਲਾਈਟਾਂ 'ਚ।
ਠੀਕ ਹੈ ਜੀ। ਮਿਲਟਰੀ ਵਾਲੀ ਆ ਮਿੱਤਰੋ, ਉੱਤੇ ਵੀ ਆਹ ਫੌਜੀਆਂ ਵਾਂਗੂ ਪਾਇਆ ਹੋਇਆ ਵਾ, ਘੈਂਟ ਗੱਲਬਾਤ ਆ ਪੂਰੀ ਮਿੱਤਰੋ। ਤੇ ਇਹਦਾ ਮੁੱਲ ਕੀ ਕਰਦੇ ਆ ਜੀ?
ਇਹਦਾ ਮੁੱਲ ਤਿੰਨ ਲੱਖ ਰੁਪਈਆ ਜੀ।
ਲਓ ਵੀ ਮਿੱਤਰੋ, ਤਿੰਨ ਲੱਖ ਕਰਦੇ ਆ ਬਾਈ ਹੁਣੀ ਇਹਦਾ ਮੁੱਲ। ਠੀਕ ਹੈ ਜੀ,
ਜਿੰਨੀ ਉਹਦੇ 'ਚ ਛੂਟ ਹੈ, ਤੁਹਾਡੇ ਚੈਨਲ ਦੇ ਥਰੂ ਕੋਈ ਬੰਦਾ ਆਉਂਦਾ, ਉਨੀ ਇਹਦੇ 'ਚ ਦੇਊਂਗਾ।
ਠੀਕ ਹੈ ਜੀ। ਮਿੱਤਰੋ ਖਾਸ ਗੱਲ ਇਹੀ ਆ ਚੈਨ ਆਹ ਵੀਡੀਓ ਦੇ ਵਿੱਚ ਤੇ ਵੀਹ ਹਜ਼ਾਰ ਰੁਪਈਆ ਇਹ ਤੋਂ ਵੀ ਘੱਟ ਹੋਊ। ਬਾਈ ਹੁਣੀ ਕਹਿੰਦੇ ਜੇ ਤੁਸੀਂ ਚੈਨਲ ਦਾ ਨਾਂ ਲੈਂਦੇ ਆ, ਵੀਡੀਓ ਦੇਖ ਕੇ ਆਉਂਦੇ ਆ। ਠੀਕ ਹੈ ਜੀ, ਆਜੋ ਆਪਾਂ ਉਹ ਦਿਖਾ ਦਈਏ ਜੀ। ਤੇ ਇਹ ਇਹ ਇਹਦਾ ਆਪਣਾ ਕੀ ਹਿਸਾਬ ਕਿਤਾਬ ਹੈ ਜੀ?
ਇਹ ਗੱਡੀ ਹੈਗੀ ਹੈ ਜੀ, ਦੋ ਹਜ਼ਾਰ ਮਾਡਲ ਹੈ, ਡੀਆਈ ਟਰਬੋ ਇੰਜਨ ਹੈ,
ਹਾਂਜੀ, ਦੋ ਹਜ਼ਾਰ ਮਾਡਲ ਹੈ ਜੀ। ਠੀਕ ਹੈ ਜੀ,
ਪਾਵਰ ਸਟੀਅਰਿੰਗ ਹੈ, ਪਾਵਰ ਕਲੱਚ ਹੈ, ਪਾਵਰ ਹੀ ਬ੍ਰੇਕ ਹੈ, ਪਾਵਰ ਹੀ, ਹਾਂਜੀ ਪਾਵਰ।
ਠੀਕ ਹੈ ਜੀ, ਸਾਰਾ ਕੁਝ ਪਾਵਰ ਹੀ ਹੈ ਇਹਦਾ ਵੀ। ਠੀਕ ਹੈ ਜੀ। ਤੇ ਇਹ
ਵਿੱਲੀ ਰੀਨਲ ਵਿੱਲੀ ਜੀਪ ਬਣੀ ਵੀ ਹੈ।
ਬਿੱਲੀ ਓਰੀਜਨਲ ਬਿੱਲੀ ਆ ਮਿੱਤਰੋ ਇਹ, ਤੇ ਕਿਸੇ ਪਾਸਿਓਂ ਆਏ ਨਹੀਂ ਉਹੀ ਚੀਜ਼ ਮਿੱਤਰੋ। ਇਹਦੇ ਟਾਇਰ ਆ ਜਿਹੜੇ ਟਾਇਰ ਬਰੀਕ ਰੱਖੇ ਹੋਏ ਆ, ਪਤਲੇ ਟਾਇਰ ਆ।
ਇਹ ਛੱਬੀ ਤੱਕ,
ਜਿਵੇਂ ਹੁਣ ਚੌੜੇ ਟਾਇਰ ਮੈਂ ਪਹਿਲਾਂ ਵੀ ਦੱਸਿਆ ਕਈਆਂ ਗੱਡੀਆਂ ਦੇ ਚੌੜੇ ਟਾਇਰ ਵਧੀਆ ਲੱਗਦੇ ਆ, ਇਹਦੇ ਮਿੱਤਰੋ ਦਿਲ ਨੂੰ ਖਿੱਚ ਪਾਉਂਦੇ ਆ ਪੂਰੇ ਆਹੀ ਟਾਇਰ। ਪੂਰੀ ਘੈਂਟ ਗੱਲਬਾਤ ਆ ਮਿੱਤਰੋ।
ਛੱਬੀ ਤੱਕ ਪਾਸ ਹੈ ਇਹ।
ਛੱਬੀ ਤੇ ਕਿਰਪਾ ਸਿੰਘ ਆ ਜੀ ਇਹਦੀ।
ਹਾਂ, ਪੀਵੀ ਸੰਤਾਲੀ ਨੰਬਰ ਹੈ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਦੇ ਆ ਜੀ?
ਇਹਦਾ ਮੁੱਲ ਕਰਦੇ ਆ ਜੀ ਚਾਰ ਲੱਖ ਰੁਪਈਆ।
ਇਹਦਾ ਚਾਰ ਲੱਖ ਆ ਜੀ। ਲਓ ਵੀ
ਤਿੰਨ ਅੱਸੀ ਤੁਹਾਡੇ ਥਰੂ ਆਊਗਾ, ਤਿੰਨ ਅੱਸੀ ਦੇਊਂਗਾ।
ਠੀਕ ਹੈ ਜੀ,
ਇਹ ਕਹਿਣ ਦੀ ਗੱਲ ਨਹੀਂ, ਕਰਨ ਦੀ ਗੱਲ ਹੈ।
ਠੀਕ ਹੈ ਜੀ। ਮਿੱਤਰੋ ਆਹੀ ਗੱਲ ਖਾਸ ਹੋ ਗਈ, ਵੀਹ ਹਜ਼ਾਰ ਰੁਪਈਆ ਹਰੇਕ ਗੱਡੀ ਦੇ ਵਿੱਚੋਂ ਘੱਟ ਹੋਊਗਾ ਜੇ ਆਪਣੇ ਚੈਨਲ ਨੂੰ ਦੇਖ ਕੇ ਆਉਂਦੇ ਆ। ਠੀਕ ਹੈ ਜੀ। ਤੇ ਬਾਈ ਹੁਣਾਂ ਨੂੰ ਆ ਕੇ ਦੱਸ ਦਿਓ ਬਈ ਆਹ ਚੈਨਲ ਤੋਂ ਦੇਖ ਕੇ ਆਏ ਆ। ਤੇ ਆਜੋ ਮਿੱਤਰੋ ਆਹ ਦਿਖਾਉਂਦੇ ਆ। ਤੇ ਇਹਦੀ ਪਾਸਿੰਗ ਜੀ ਕਿੱਥੋਂ ਤੱਕ ਆ?
ਦੋ ਹਜ਼ਾਰ ਇਹਦੀ ਪਾਸਿੰਗ ਹੈ ਜੀ ਹੈ ਸਤਾਈ ਤੱਕ ਪਾਸਿੰਗ ਹੈ ਜੀ।
ਹਾਂਜੀ, ਠੀਕ ਹੈ ਜੀ,
ਦੋ ਹਜ਼ਾਰ ਮਾਡਲ ਹੈ, ਨਵੀਂ ਬੈਟਰੀ, ਇਹਦਾ ਵੀ ਪਾਵਰ ਸਟੀਅਰਿੰਗ ਹੈ, ਪਾਵਰੀ ਕਲੱਚ ਹੈ, ਪਾਵਰੀ ਬ੍ਰੇਕ ਹੈ। ਇਹ ਗੱਡੀ D I turbo, Toyota D I turbo, D turbo, D turbo, D turbo, Toyota D I D turbo.
ਠੀਕ ਹੈ ਜੀ। D D I turbo, ਇਹਦੇ D turbo ਜੀ। ਠੀਕ ਹੈ ਜੀ। ਲਓ ਵੀ ਮਿੱਤਰੋ ਆ ਵੀ ਤੁਹਾਨੂੰ ਦੱਸਤਾ ਵਾ ਕਿੱਥੋਂ ਤੱਕ ਪਾਸਿੰਗ ਆ ਤੇ ਚਾਰੇ ਪੱਖ ਤੋਂ ਗੱਡੀ ਦਿਖਾ ਦਿੰਦੇ ਆ ਮਿੱਤਰੋ। ਗੱਲਾਂ ਕਰਦੇ ਕਰਦੇ ਹੀ ਆਪਾਂ ਕੈਮਰਾ ਚਾਰੇ ਪਾਸੇ ਘੁੰਮ ਜਾਂਦਾ ਵਾ, ਕਿਤੇ ਐ ਨਿਗਾ ਮਿੱਤਰੋ ਵੀ ਨਹੀਂ ਦਿਖਾਉਂਦੇ ਕੋਈ ਪੱਖ ਤੋਂ।
ਸਵਾ ਚਾਰ ਲੱਖ ਰੁਪਈਆ ਰੇਟ ਹੈ।
ਸਵਾ ਚਾਰ ਲੱਖ ਰੁਪਈਆ ਰੇਟ ਆ ਮਿੱਤਰੋ।
ਇਹਦੇ 'ਚ ਵੀਹ ਹਜ਼ਾਰ ਰੁਪਈਆ ਲੈਸ ਕਰੂੰਗਾ ਤੁਹਾਡੇ ਥਰੂ ਆਉਂਦਾ ਵਾ।
ਠੀਕ ਹੈ ਜੀ। ਮਿੱਤਰੋ ਹਰੇਕ ਕਿਹੜੀ ਗੱਡੀ ਤੇ ਆ ਕੇ ਹੱਥ ਧਰੋਗੇ ਉਹੀ ਗੱਡੀ ਮੰਨ ਲਓ ਵੀਡੀਓ ਤੇ ਦੇਖ ਕੇ ਆਉਂਦੇ ਆ ਤੁਸੀਂ ਤੇ ਵੀਹ ਹਜ਼ਾਰ ਰੁਪਈਆ ਘੱਟ ਹੋਊਗੀ ਮਿੱਤਰੋ। ਆਜੋ ਜੀ।
ਇਹਦਾ ਜੀ?
ਬੋਲ ਕਿਹੜਾ?
ਇਹ ਦੋ ਹਜ਼ਾਰ ਪੰਜ ਮਾਡਲ।
ਇਹ ਦੋ ਹਜ਼ਾਰ ਪੰਜ ਮਾਡਲ ਹੈ ਜੀ।
ਹਾਂਜੀ।
ਇਹਦੇ 'ਚ ਵੀ ਬਲੈਰੋ ਡੀ ਟਰਬੋ ਇੰਜਨ ਹੈ।
ਟਰਬੋ ਇੰਜਨ ਹੈ ਇਹਦਾ ਵੀ।
ਹਾਂਜੀ ਹਾਂਜੀ ਸਭ ਨਇਆ, ਕਲੱਚ, ਪਾਵਰ ਸਟੀਅਰਿੰਗ, ਸਭ ਪਾਵਰ ਹੈ।
ਨਵੀਂ ਬੈਟਰੀ ਪਈ, ਸਾਰਾ ਕੁਝ ਨਵਾਂ ਹੈ।
ਠੀਕ ਹੈ ਜੀ। ਇਹਦਾ ਵੀ ਮਿੱਤਰੋ ਹਰੇਕ ਚੀਜ਼ ਪਾਵਰ ਆ, ਸਟੀਅਰਿੰਗ ਹੋ ਗਿਆ, ਬ੍ਰੇਕ ਹੋ ਗਏ, ਹਰੇ ਸਾਰਾ ਕੁਝ ਪਾਵਰ ਆ। ਠੀਕ ਹੈ ਜੀ।
ਇਹਦੇ ਟਾਇਰਾਂ 'ਚ ਇਹਦੇ ਟਾਇਰਾਂ 'ਚ ਬਹੁਤ ਫਰਕ ਹੈ, ਇਹਦੇ ਟਾਇਰ ਬਹੁਤ ਮਹਿੰਗੇ ਹੈ।
ਠੀਕ ਹੈ ਜੀ।
ਹਾਂ।
ਇਹ- ਇਹਦੇ ਵੀ ਟਾਇਰ ਆ ਜਿਹੜੇ ਮਿੱਤਰੋ ਖਾਸ ਟਾਇਰ ਆ ਇਹ।
ਹਾਂ,
ਬਾਈ ਹੁਣੀ ਕਹਿੰਦੇ ਵੀ ਆਏ ਨਹੀਂਗਾ ਵੀ ਜਿਹੜੇ ਹਰੇਕ ਜੀਪਾਂ ਦੇ ਹੁੰਦੇ ਆ, ਉਹ ਨਹੀਂ ਹੈਗਾਗਾ। ਠੀਕ ਹੈ ਨਾ ਜੀ?
ਦੂਜੀ ਵੀਡੀਓ ਨਾਲੋਂ ਖੁੱਲੀ ਵੀ ਹੋਊਗੀ ਬਾਈ ਜੀ।
ਰੇਟ ਹਾਂ, ਇਹ ਦੋ ਇਹ ਚਾਰ ਇੰਚ ਦਾ ਫਰਕ ਹੋਊਗਾ ਵੱਡੀ।
ਠੀਕ ਹੈ ਜੀ। ਠੀਕ ਹੈ ਜੀ। ਉਹ ਦੇਖਣ ਨੂੰ ਵੀ ਵੱਡੀ ਲੱਗਦੀ ਆ ਪੂਰੀ।
ਵੱਡੀ ਲੱਗਦੀ। ਹਾਂਜੀ,
ਤੇ ਇਹਦਾ ਮੁੱਲ ਕੀ ਕਰਦੇ ਆ ਜੀ?
ਇਹਦਾ ਮੁੱਲ ਕਰਦੇ ਆ ਸਵਾ ਚਾਰ ਪੰਜ ਲੱਖ ਰੁਪਈਆ।
ਸਵਾ ਪੰਜ ਲੱਖ ਰੁਪਈਆ।
ਲੱਖ।
ਮਿੱਤਰੋ, ਸਵਾ ਪੰਜ ਲੱਖ ਦੀ ਆਹ ਗੱਡੀ।
ਡਿਜੀਟਲ ਲਾਈਟਾਂ ਬਹੁਤ ਵਧੀਆ।
ਲਾਈਟਾਂ ਵੀ ਮਿੱਤਰੋ ਡਿਜੀਟਲ ਲੱਗੀਆਂ ਹੋਈਆਂ ਵਾ ਤੇ ਪੂਰੀ ਤਕੜੀ ਆ ਮਿੱਤਰੋ, ਕਿੱਧਰ ਦੀ ਮਰਜ਼ੀ ਲੰਘਾ ਦੋ, ਆਏ ਨਹੀਂਗਾ।
ਭਾਵੇਂ ਜੀ ਪਹਾੜਾਂ ਤੇ ਚਲਾ ਲਓ,
ਠੀਕ ਹੈ ਜੀ।
ਫੋਰ ਬਾਈ ਫੋਰ ਦੀ ਲੋੜ ਨਹੀਂ ਸਾਡੀਆਂ ਗੱਡੀਆਂ 'ਚ।
ਕਿਉਂਕਿ ਕਿਉਂਕਿ ਨਾ ਜੀ ਇਹ ਇਹ ਗੱਡੀ ਦੇ ਵਿੱਚ ਬੰਦਾ ਬੈਠਾ ਜਾਂਦਾ ਤੇ ਉਧਰ ਫੋਰਚੂਨਰ ਜਾਂਦੀ ਹੋਵੇ, ਝਾਕੂ ਅਗਲਾ ਇਹਦੇ ਲਈ ਵੀ।
ਹਾਂ, ਫੋਰਚੂਨਰ ਬਰਾਬਰ ਚਾਕੂ, ਬਿਲਕੁਲ ਬਿਲਕੁਲ।
ਫੋਰਚੂਨਰ ਅਗਲਾ ਕਹਿੰਦਾ ਲੰਘਦੀ ਲੰਘ ਜੂ।
ਚਾਕੂ ਜੀ ਚਾਕੂ। ਗੱਡੀ ਇਹੋ ਜਿਹੇ ਝਾਕਣ ਵਾਲੇ ਬੰਦੇ ਨੇ ਤਿਆਰ ਕੀਤੀ ਆ। ਦੇ ਸਾਡਾ ਸ਼ੇਰ ਮੁੰਡਾ, ਇਹ ਇਹ ਕਰਦਾ ਹੀ ਤਿਆਰ ਇਦਾਂ ਦੀਆਂ ਗੱਡੀਆਂ।
ਠੀਕ ਹੈ ਜੀ। ਅੱਛਾ ਜੀ, ਇਹ ਮੁੰਡੇ ਨਹੀਂ ਤਿਆਰ ਕੀਤੀ ਆ।
ਇਹ ਮੁੰਡੇ ਨੇ ਤਿਆਰ ਕੀਤੀ ਹੱਥੀਂ, ਬਹੁਤ ਮਿਹਨਤੀ ਮੁੰਡਾ ਹੈ ਸਰ।
ਠੀਕ ਹੈ ਜੀ। ਸਾਰੀਆਂ ਗੱਡੀਆਂ ਆਪਾਂ ਜਾਣੀ ਇਹ ਮੁੰਡੇ ਨਹੀਂ ਤਿਆਰ ਕੀਤੀਆਂ।
ਨਹੀਂ, ਉਹ ਸਾਡਾ ਸ਼ਰਮਾ ਜੀ ਵੀ ਉਹ ਵੀ ਤਿਆਰ ਕਰਦੇ ਆ।
ਅੱਛਾ ਜੀ।
ਹਾਂ, ਮੈਂ ਤਾਂ ਇਕੱਲਾ ਵੇਚਦਾ ਹੀ ਆ ਗੱਡੀਆਂ।
ਠੀਕ, ਆਹ ਗੱਡੀ ਜਾਣੀ ਇਹ ਮੁੰਡੇ ਦੀ ਤਿਆਰ। ਠੀਕ ਹੈ ਜੀ।
ਹਾਂ, ਵੇਚਣ ਦੇ ਹੈ ਮੇਰੇ ਹੀ ਸਾਰੇ।
ਉਹਦਾ ਵੇਚਣ ਦਾ ਕੰਮ ਇਹਨਾਂ ਦਾ, ਤਿਆਰ ਕਰਨ ਦਾ। ਠੀਕ ਹੈ ਜੀ, ਸਹੀ ਹੈ ਜੀ।
ਬਹੁਤ ਵਧੀਆ।
ਕੰਟੈਕਟ ਨੰਬਰ ਬੋਲ ਦਿਓ ਆਪਣਾ ਜੀ।
ਮੇਰਾ ਨੰਬਰ ਆ ਪਚਾਨਵੇਂ ਨੌ ਚੌਵੀ ਜ਼ੀਰੋ ਜ਼ੀਰੋ ਸੱਤ ਦੋ ਪੰਜ, ਅਠਾਨਵੇਂ ਸੱਤ ਦੋ ਤਿੰਨ ਇੱਕ ਤਿੰਨ ਸੱਤ ਦੋ ਪੰਜ।
ਠੀਕ ਹੈ ਜੀ। ਲੋਕੇਸ਼ਨ ਦੱਸ ਦਿਓ ਜੀ ਆਪਣੇ।
ਲੋਕੇਸ਼ਨ ਮੇਰਾ ਨੀਅਰ ਪਾਵਰ ਹਾਊਸ, ਬਿਜਲੀ ਘਰ
ਠੀਕ ਹੈ ਜੀ। ਬਿਜਲੀ ਘਰ ਦੇ ਮਤਲਬ ਜਮਾ ਬਿਲਕੁਲ ਸਾਹਮਣੇ ਆ।
ਆਪੋਜ਼ਿਟ। ਹਾਂ,
ਠੀਕ ਹੈ ਨਾ ਜੀ? ਤੇ ਇਹ ਨ- ਦੂਜਾ ਆਪਣਾ WhatsApp ਇਸੇ ਤੇ ਹੀ ਚੱਲਦਾ ਨੰਬਰ?
WhatsApp ਦੋਨਾਂ ਨੰਬਰਾਂ ਤੇ ਚੱਲਦਾ ਜੀ।
ਠੀਕ ਹੈ ਜੀ। ਮਿੱਤਰੋ, ਜੇ ਕਿਸੇ ਨੇ ਫੋਟੋ ਵੀ ਮੰਗਾਉਣੀ ਆ ਕੋਈ ਜਾਂ ਫੋਟੋ ਭੇਜਣੀ ਆ ਵੀ ਆਹ ਗੱਡੀ ਦੱਸੋ ਜੀ, ਤੇ ਇਸੇ ਨੰਬਰ ਤੇ ਹੀ ਭੇਜ ਸਕਦੇ ਆ। WhatsApp ਦੋਨਾਂ ਤੇ ਚੱਲਦਾ। ਤੇ ਛੇ।
ਬਾਕੀ ਬਾਈ ਜੀ ਆਰਡਰ ਤੇ ਵੀ ਆਪਾਂ ਤਿਆਰ ਕਰਦੇ ਹਾਂ, ਪੈਟਰੋਲ ਹੋਵੇ,
ਅਸੀਂ ਬਾਹਰ ਗੱਡੀਆਂ ਭੇਜਦੇ ਹਾਂ ਜੀ, ਜਿੱਦਾਂ ਅਮੈਰਿਕਾ, ਕਨੇਡਾ।
ਠੀਕ ਹੈ ਜੀ।
ਜੇ ਕਿਸੇ ਨੇ ਤਿਆਰ ਕਰਾਉਣੀ ਆ, ਪੈਟਰੋਲ ਲੈਫਟ ਹੈਂਡ ਡਰਾਈਵ ਵੀ ਕਰਦੇ ਆ, ਉਹ ਵੀ ਅਸੀਂ ਕਰਕੇ ਦੇਵਾਂਗੇ।
ਠੀਕ ਹੈ ਜੀ।
ਫੋਰ ਵੀਲ ਹੋਵੇ, ਟੂ ਵੀਲ ਹੋਵੇ, diesel, petrol, automatic, ਜਿੱਦਾਂ ਵੀ
two wheeler, petrol ਸਾਰੀਆਂ
ਠੀਕ ਹੈ ਜੀ।
ਕਹੋਗੇ ਆਰਡਰ ਤੇ ਤਿਆਰ ਕਰਾਂਗੇ।
ਆਰਡਰ ਤੇ ਤਿਆਰ ਕਰ।
ਮਿੱਤਰੋ, ਖਾਸ ਗੱਲ ਆ ਸਾਰੀ, ਕੋਈ ਨਾਰਮਲ ਗੱਲਾਂ ਨਹੀਂ ਆ।
ਬਾਹਰ ਭੇਜਣ ਦਾ ਵੀ ਬੰਦੋਬਸਤ, ਬਾਹਰ ਭੇਜਣ ਦਾ ਵੀ ਬੰਦੋਬਸਤ ਫੁੱਲ ਆ ਸਾਡੇ ਕੋਲ, ਫੁੱਲ ਜ਼ਿੰਮੇਵਾਰੀ।
ਬਾਹਰ ਭੇਜਦੇ ਆ ਬਾਈ ਹੁਣੀ ਗੱਡੀਆਂ। ਠੀਕ ਹੈ ਜੀ। ਸਾਰੀ ਆਏ ਨਹੀਂਗਾ ਕਾਗਜ਼ ਪੱਤਰ ਤੁਸੀਂ ਤਿਆਰ ਕਰਨੇ ਸਾਰੇ।
ਨਾ ਨਾ, ਫੁੱਲ ਜੀ, ਫੁੱਲ ਫੁੱਲ ਸਾਰਾ ਕੁਝ, ਪੈਸੇ ਦੇਣੇ ਅਗਲੇ,
ਸਾਰਾ ਕੁਝ ਤੁਸੀਂ ਕਰਨਾ ਬਾਈ, ਕੱਲੇ ਤੁਸੀਂ ਪੈਸੇ, ਉਹ ਵੀ ਇੱਕ ਵਾਰੀ ਨਹੀਂ, ਤਿੰਨ ਵਾਰੀ ਕਰਕੇ ਪੈਸੇ ਦੇਣੇ ਤੁਸੀਂ।
ਠੀਕ ਹੈ ਜੀ। ਲਓ ਵੀ ਮਿੱਤਰੋ।
ਐ ਨਹੀਂ ਵੀ ਇੱਕ ਵਾਰੀ ਪੈਸੇ ਲਿਆਓ ਗੱਡੀ ਲੈ ਜਾਣਾ, ਤਿੰਨ ਵਾਰੀ ਕਰਕੇ ਤੁਹਾਡੇ ਸਾਹਮਣੇ ਗੱਡੀ ਤਿਆਰ ਕਰਨੀ। ਜਿਵੇਂ ਜਿਵੇਂ ਗੱਡੀ ਦਾ ਕੰਮ ਹੋਈ ਜਾਊ, ਉਦਾਂ ਉਦਾਂ ਤੁਹਾਨੂੰ
ਉਵੇਂ ਪੈਸੇ ਲਈ ਜਾਣੇ ਅਸੀਂ।
ਠੀਕ ਹੈ ਜੀ।
ਪੈਸੇ ਲਈ ਜਾਣੇ ਨੇ, ਉਦਾਂ ਤੁਹਾਨੂੰ ਗੱਡੀ ਦੀ ਫੋਟੋ ਆਈ ਜਾਣੀਆਂ ਵੀ ਅੱਜ ਆਹ ਕੰਮ ਹੋਇਆ, ਅੱਜ ਆਹ ਕੰਮ
ਠੀਕ ਹੈ ਜੀ।
ਆ ਕੇ ਚੈੱਕ ਵੀ ਕਰ ਸਕਦੇ।
ਠੀਕ ਹੈ ਮਿੱਤਰੋ, ਖਾਸ ਗੱਲ ਆ, ਰੁਪਈਏ ਹੀ ਦੇਣੇ ਆ ਇਕੱਲੇ, ਕੋਈ ਕਾਗਜ਼ ਪੱਤਰ ਨਹੀਂ ਤਿਆਰ ਕਰਨਾ।
ਆ ਕੇ ਚੈੱਕ ਵੀ ਕਰ
ਬਾਈ ਹੁਣਾਂ ਦੀ ਜ਼ਿੰਮੇਵਾਰੀ ਹੋਊ ਸਾਰੀ, ਤੁਹਾਡੇ ਕੋਲੇ ਬਾਹਰ ਪਹੁੰਚ ਜੂਗੀ ਚੀਜ਼। ਠੀਕ ਹੈ ਨਾ?
ਬਾਕੀ ਹੋਰ ਵਿਸ਼ੇਸ਼ ਗੱਲ ਆ ਵੀਰੇ, ਗੱਡੀ ਤੇ ਸਾਡੀ ਤੇ ਕੋਈ ਬੈਰਿੰਗ ਨਹੀਂ ਪੁਰਾਣਾ ਹੋਊਗਾ।
ਹਾਂਜੀ।
ਵੀ ਇੱਕ ਤਾਂ ਹੁੰਦਾ ਤੁੱਥ ਮੁੱਥ ਕਰਦੀ, ਬੈਰਿੰਗ ਤੱਕ ਪੁਰਾਣੇ ਵਾਲਾ ਚੈੱਕ ਕਰ ਲੇ, ਡਬਲ ਪੇਮੈਂਟ ਦੇਊਂਗਾ, ਨਹੀਂ ਤਾਂ ਡਬਲ ਲਊਂਗਾ ਜਿਹੜਾ ਬੰਦਾ ਚੈੱਕ ਕਰਦਾ।
ਹਾਂਜੀ। ਠੀਕ ਹੈ ਜੀ।
ਕੋਈ ਬੈਰਿੰਗ ਪੁਰਾਣਾ ਨਹੀਂ ਕੋਈ, ਹਾਂ, ਬਿਲਕੁਲ ਨਵੀਂ ਚੀਜ਼ ਦਊਂ।
ਬਿਲਕੁਲ ਨਵੀਂ ਚੀਜ਼। ਡੱਬਿਆਂ ਦੇ ਵਿੱਚੋਂ ਕੱਢ ਕੇ ਚੀਜ਼ਾਂ ਪੈਣਗੀਆਂ ਮਿੱਤਰੋ, ਨਾਟ ਕੋਈ ਨਾਟ ਵੀ ਨਹੀਂ ਪੁਰਾਣਾ ਹੋਊਗਾ ਬੈਰਿੰਗ ਦਾ।
ਬਿਲਕੁਲ। ਹੋਰ ਗੱਲ ਆ, ਸਾਡੀ ਮਹਿੰਦਰਾ ਦੀ ਗੱਡੀ ਆ ਤਾਂ ਮਹਿੰਦਰਾ ਦਾ ਹੀ ਸਮਾਨ ਲੱਗੂਗਾ, ਇਹ ਨਹੀਂ ਵੀ ਚੱਕ ਕੇ ਉਹਦਾ ਉਹਦਾ ਲਾਤਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਲਓ ਵੀ ਮਿੱਤਰੋ, ਸ਼ੇਅਰ ਵੀਡੀਓ ਜ਼ਰੂਰ ਕਰ ਦਿਓ ਤੇ ਖਾਸ ਗੱਲਾਂ ਬਾਈ ਉਹਨਾਂ ਨੇ ਦੱਸਤੀਆਂ। ਤੇ ਜੇ ਵੀਡੀਓ ਦੇਖ ਕੇ ਆਉਂਦਾ ਵਾ, ਵੀਹ ਹਜ਼ਾਰ ਰੁਪਈਆ ਹਰੇਕ ਗੱਡੀ 'ਚ ਘੱਟ ਹੋਊਗਾ ਜਿੰਨਾ ਮੁੱਲ ਦੱਸਿਆ ਹੋਇਆ ਮਿੱਤਰੋ। ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਠੀਕ ਆ, ਸਤਿ ਸ਼੍ਰੀ ਅਕਾਲ ਜੀ।
ਸਾਡੇ ਕੋਲ ਆਉਣ ਦਾ thanks.
ਠੀਕ ਹੈ ਜੀ, ਧੰਨਵਾਦ।